ਗਰਮੀ ਦੇ ਮੌਸਮ ਵਿੱਚ ਗਰਮੀ ਤੋਂ ਬਚਣ ਲਈ ਅਸੀਂ ਬਹੁਤ ਸਾਰੇ ਉਪਾਅ ਕਰਦੇ ਹਾਂ। ਗਰਮੀਆਂ ਵਿੱਚ ਖਾਣ ਪੀਣ ਤੋਂ ਲੈ ਕੇ ਰਹਿਣ ਸਹਿਣ ਤੱਕ ਸਾਰਾ ਕੁਛ ਬਦਲ ਜਾਂਦਾ ਹੈ। ਰਹਿਣ ਸਹਿਣ ਦਾ ਤਰੀਕਾ ਬਦਲ ਜਾਂਦਾ ਏ, ਖਾਣ ਪੀਣ ਦਾ ਤਰੀਕਾ ਬਦਲ ਜਾਂਦਾ ਏ, ਖਾਣ ਪੀਣ ਦੀਆਂ ਚੀਜ਼ਾਂ ਬਦਲ ਜਾਂਦੀਆਂ ਨੇ, ਤਾਂ ਕਿ ਅਸੀਂ ਮੌਸਮ ਦੇ ਹਿਸਾਬ ਨਾਲ ਖਾਂਦੇ ਹਾਂ ਕਿ ਤੰਦਰੁਸਤ ਰਹੀਏ। ਅਸੀਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ ਤਰਬੂਜ ਦੀ, ਹਦਵਾਣੇ ਦੀ, ਕਿ ਉਸ ਨੂੰ ਖਾਣ ਦੇ ਸਰੀਰ ਨੂੰ ਕੀ ਫਾਇਦੇ ਨੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਤਰਬੂਜ ਨੂੰ ਕਿਵੇਂ ਖਾਧਾ ਜਾਵੇ ਤਾਂ ਕਿ ਉਸ ਦੇ ਫਾਇਦੇ ਡਬਲ ਹੋ ਜਾਣ। ਜਦੋਂ ਤੁਸੀਂ ਤਰਬੂਜ ਨੂੰ ਖਾਣਾ ਹੈ ਤਾਂ ਉਸ ਦੇ ਉੱਪਰ ਇਹ ਇੱਕ ਚੀਜ਼ ਪਾ ਕੇ ਖਾਓ। ਉਹ ਕਿਹੜੀ ਚੀਜ਼ ਆ? ਉਹ ਹੈ ਨਮਕ, ਜੋ ਕਿ ਤਰਬੂਜ ਉੱਪਰ ਪਾ ਕੇ ਖਾਂਦੇ ਹਨ, ਉਹਨਾਂ ਨੂੰ ਤਾਂ ਇਸ ਦੇ ਡਬਲ ਫਾਇਦੇ ਮਿਲਦੇ ਹੀ ਹੋਣਗੇ, ਪਰ ਜੋ ਨਹੀਂ ਪਾ ਕੇ ਖਾਂਦੇ, ਉਹ ਵੀ ਨਮਕ ਪਾ ਕੇ ਤਰਬੂਜ ਨੂੰ ਖਾਣਾ ਸ਼ੁਰੂ ਕਰ ਦਿਓ, ਹਦਵਾਣੇ ਨੂੰ ਖਾਣਾ ਸ਼ੁਰੂ ਕਰ ਦਿਓ, ਤਾਂ ਕਿ ਉਸ ਦੇ ਫਾਇਦੇ ਡਬਲ ਹੋ ਜਾਣ। ਤਰਬੂਜ ਖਾਣ ਨਾਲ ਸਿਹਤ ਨੂੰ ਬਹੁਤ ਹੀ ਫਾਇਦੇ ਮਿਲਦੇ ਹਨ, ਕਈ ਬਿਮਾਰੀਆਂ ਤੋਂ ਛੁਟਕਾਰਾ ਮਿਲਦਾ ਹੈ ਤੇ ਨਮਕ ਪਾ ਕੇ ਖਾਣ ਨਾਲ ਇਸ ਦਾ ਸਵਾਦ ਤਾਂ ਦੁੱਗਣਾ ਹੁੰਦਾ ਹੀ ਹੈ, ਨਾਲ ਇਸ ਦੇ ਫਾਇਦੇ ਵੀ ਦੁੱਗਣੇ ਤਿੱਗਣੇ ਹੋ ਜਾਂਦੇ ਹਨ। ਇਸ ਲਈ ਜਦੋਂ ਵੀ ਤਰਬੂਜ ਖਾਓ, ਹਦਵਾਣਾ ਖਾਓ, ਤਾਂ ਇਸ ਦੇ ਉੱਪਰ ਨਮਕ ਪਾ ਕੇ ਜ਼ਰੂਰ ਖਾਓ ਤਾਂ ਕਿ ਤੁਸੀਂ ਸਿਹਤਮੰਦ ਰਹੋ।